ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ suhaggeet ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਸੱਚ ਸੱਚ ਦੇ ਬਚਨ ਵਿੱਚ ਫੀਤਾ ਵੇ, ਸੱਚ ਦੱਸ ਵੇ ਵੀਰਨਾ। ਸੱਚ ਸੱਚ ਦੇ ਵਚਨ ਵਿੱਚ ਫੀਤਾ ਵੇ, ਸੱਚ ਦੱਸ ਵੇ ਵੀਰਨਾ। ਕਿਹੜੀ ਗੱਲ ਤੋਂ ਬੋਲਣਾ ਬੰਦ ਕੀਤਾ ਵੇ, ਸੱਚ ਦੱਸ ਵੇ ਵੀਰਨਾ। ਪਾ ਬੱਠਲਾਂ ਵਿੱਚ ਦਾਣਾ ਮਾਏ ਨੀ ਸਾਨੂੰ ਤਰਸੇਂਗੀ, ਅਸੀਂ ਸੌਣ ਦਾ ਬੱਦਲ ਬਣ ਜਾਣਾ। ਮਾਏ ਨੀ ਸਾਨੂੰ ਤਰਸੇਂਗੀ, ਅਸੀਂ ਸੌਣ ਦਾ ਬੱਦਲ ਬਣ ਜਾਣਾ। ਮਾਏ ਨੀ ਸਾਨੂੰ ਤਰਸੇਂਗੀ। ਖੱਟ ਖੱਟ ਕੇ ਲਿਆਂਦੇ ਨਾਪੇ ਨੀ ਵੀਰ ਭਰਜਾਈਆਂ ਦੇ, ਜੁਗ ਜਿਊਣ ਧੀਆਂ ਦੇ ਮਾਪੇ ਨੀ ਵੀਰ ਭਰਜਾਈਆਂ ਦੇ, ਜੁਗ ਜਿਊਣ ਧੀਆਂ ਦੇ ਮਾਪੇ ਨੀ ਵੀਰ ਭਰਜਾਈਆਂ ਦੇ। ਤੇਰਾ ਨਾਭੀ ਰੰਗ ਦਾ ਵੇ ਚੀਰਾ ਵੇ, ਗੁੱਸੇ ਨਾਲ ਮੈਂ ਭਰ ਗਈ। ਮੇਰਾ ਸਿਰ ਨਾ ਪਲੋਸਿਆ ਵੀਰਾ ਵੇ, ਗੁੱਸੇ ਨਾਲ ਮੈਂ ਭਰ ਗਈ। ਮੇਰਾ ਸਿਰ ਨਾ ਪਲੋਸਿਆ ਵੀਰਾ ਵੇ, ਗੁੱਸੇ ਨਾਲ ਮੈਂ ਭਰ ਗਈ। ਬਾਗ ਲਵਾਇਆ ਬਗੀਚਾ ਲਵਾਇਆ, ਵਿੱਚੇ ਲਵਾਈ ਵੇ ਟਾਹਲੀ ਵੇ, ਤੋਤੇ ਉੱਡ ਗਏ ਬਾਗਾਂ ਦੇ, ਉੱਡ ਗਏ ਨੇ ਬਾਗਾਂ ਦੇ ਮਾਲੀ ਵੇ, ਤੋਤੇ ਉੱਡ ਗਏ ਬਾਗਾਂ ਦੇ, ਉੱਡ ਗਏ ਨੇ ਬਾਗਾਂ ਦੇ ਮਾਲੀ ਵੇ, ਤੋਤੇ ਉੱਡ ਗਏ ਬਾਗਾਂ ਦੇ। ਛੋਲੇ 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 ਨੀ ਤਾੜੀ ਮਾਰੇ ਉੱਡ ਜਾਂਦੇ, ਮੇਰੇ ਵੀਰ ਦੇ ਕਬੂਤਰ ਗੋਲੇ ਨੀ ਤਾੜੀ ਮਾਰੇ ਉੱਡ ਜਾਂਦੇ। ਮੇਰੇ ਵੀਰ ਦੇ ਕਬੂਤਰ ਗੋਲੇ ਨੀ ਤਾੜੀ ਮਾਰੇ ਉੱਡ ਜਾਂਦੇ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi Lokgeet ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।